ਕੋਈ ਨਹੀਂ ਮਾਰੇਗਾ, ਨਾਂ ਦੱਸ ਦੇ ਬੰਦੇ ਤਿੰਨਾਂ ਦੇ। ਕੋਈ ਨਹੀਂ ਮਾਰੇਗਾ, ਕੋਈ ਨਹੀਂ। ਮੰਦਰ ਲੱਗੇ ਕੋਈ ਨਹੀਂ ਮਾਰੇਗਾ।
ਨਾ ਲਿਆ ਬਾਈ, ਰਹਿਣ ਦੇ। ਓਏ ਇੱਕ ਮਿੰਟ, ਓਏ ਇੱਕ ਮਿੰਟ, ਇੱਕ ਮਿੰਟ।
ਦੱਸ, ਦੱਸ ਫੇਰ, ਦੱਸ, ਮੂੰਹੋਂ ਬੋਲ, ਮੂੰਹੋਂ ਬੋਲ, ਜਲਦੀ ਬੋਲ, ਬੋਲ, ਛੇਤੀ ਬੋਲ, ਬੋਲ, ਬੋਲ।
ਹਾਂ। ਪਹਿਲਾਂ ਨਾਂ ਦੱਸ ਜੇ ਬਚਣਾ ਨਾਂ।
ਹੈਂ?
ਪਹਿਲਾਂ ਨਾਂ ਦੱਸ।
ਬਾਅਦ ਚੋਂ ਕੱਟਣੀ ਆ।
ਨਹੀਂ ਦੱਸ, ਨਾਂ ਦੱਸ।
ਵੀਡੀਓ ਕੱਟ ਦਾਂਗੇ। ਦੱਸ, ਸਹੀ ਸਹੀ ਦੱਸ, ਕਰੰਟ ਨਾ ਲਾਈ।
ਨਾਲ ਹੀ ਨਾਲ।
ਦੱਸ, ਬੋਲ, ਛੇਤੀ ਬੋਲ, ਛੇਤੀ ਬੋਲ, ਨਹੀਂ ਤਾਂ ਉਹਨੇ ਲਾ ਦੇਣਾ ਹੀ।
ਬਸ ਜਿੰਨਾ ਤੁਸੀਂ ਮਰਜ਼ੀ ਮਾਰੀ ਜਾਣਾ। ਇੱਕ ਹੀ ਨਿੰਦਰ।
ਅੱਛਾ।
ਘੂਗਲੇ ਦਾ ਬਿੱਲੂ ਦਾ ਮੁੰਡਾ।
ਅੱਛਾ।
ਤੇ ਇੱਕ ਲਖਨਪੁਰ ਵਿਲੀਅਮ ਦਾ ਮੁੰਡਾ।
ਵਿਲੀਅਮ ਦਾ ਮੁੰਡਾ। ਨਾ, ਮੁੰਡਿਆਂ ਦੇ ਨਾਂ ਕੀ ਆ?
ਨਾਂ ਲਿਖੀ ਜਾ। ਇੱਕ ਦਾ ਐਮਪੀ ਆ ਤੇ ਇੱਕ ਦਾ ਨਿੰਦਰ ਬਸ। ਤੇ ਭਾਜੀ ਹੁਣ ਜਿੰਨੇ ਜਣ ਮਰਜ਼ੀ ਮਾਰੀ ਜਾਓ ਬਸ।
ਨਹੀਂ, ਨਹੀਂ, ਨਹੀਂ ਮਾਰਦੇ, ਨਹੀਂ ਮਾਰਦੇ।
ਮਾਰ ਦੇਣੀ।
ਬਸ ਦੋ ਦੋ ਮੁੰਡੇ, ਮੈਂ ਸੱਚ ਬੋਲਦਾ।
ਠੀਕ ਆ, ਤੈਨੂੰ ਮਾਰ ਦੇਣੀ ਅਸੀਂ।
ਉਹਨਾਂ ਦਾ
ਦੱਸ ਦੇ, ਦੱਸ ਦੇ। ਮਾਰ ਦੇਣੀ ਤੈਨੂੰ, ਬਿਲਕੁਲ ਨਹੀਂ, ਹੱਥ ਨਹੀਂ ਲਾਉਣ ਹਾਂ।
ਮੇਰੀ ਗੱਲ ਤਾਂ ਸੁਣੋ। ਉਹ ਵੀ ਮੈਂ ਤਾਂ ਦੱਸਿਆ, ਮੈਂ ਕਰੰਟ ਕੱਢ ਕੇ ਦੱਸਦਾ।
ਠੀਕ ਆ, ਠੀਕ ਆ, ਠੀਕ ਆ।
ਤੇ ਤੇਰਾ ਨਾਂ ਕੀ ਆ?
ਤੇਰਾ ਨਾਂ ਕੀ ਆ? ਆਪਣਾ ਨਾਮ ਬੋਲ।
ਆਪਣਾ ਨਾਂ ਦੱਸ।
ਆਪਣਾ ਨਾਮ ਬੋਲ।
ਮੇਰਾ ਨਾਮ ਰਾਜਾ।
ਰਾਜਾ।
ਕਿਹੜਾ ਪਿੰਡ, ਕਿਹੜਾ?
ਹਾਂਜੀ।
ਪਿੰਡ?
ਘੋੜੇਵਾਂ।
ਪਿੰਡ ਘੋੜੇਵਾਂ, ਰਾਜਾ ਨਾ?
ਨਹੀਂ, ਲਖਨਪੁਰ ਆ, ਲਖਨਪੁਰ ਦੇ ਨਾਲ ਹੀ ਘੋੜੇ।
ਲਖਨਪੁਰ ਦੱਸ ਸਿੱਧਾ, ਕਦੀ ਉਹ ਦੱਸ ਨਾ।
ਵੱਜਦਾ ਘੋੜੇਵਾਂ ਦੇ।
ਹੈ ਲਖਨਪੁਰ ਆ।
ਅੱਗੇ ਵੀ ਕੀਤੀ ਕੋਈ ਚੋਰੀ?
ਅੱਗੇ ਚੋਰੀ ਕੀਤੀ?
ਨਹੀਂ ਭਾਜੀ, ਅੱਗੇ।
ਆ ਪਹਿਲੀ ਕੀਤੀ ਆ, ਹੁਣ ਜਾਣਾ ਵਾ?
ਹਾਂ, ਜਾਣਾ ਭਾਈ।
ਨਹੀਂ ਪਛਾਣਦਾ, ਸਹੀ ਸਹੀ ਦੱਸ ਦੇ। ਉਹ ਮੁੰਡਿਆਂ ਦਾ ਕੋਈ ਫੋਨ, ਉਹਨਾਂ ਦਾ ਨੰਬਰ ਹੈਗਾ?
ਮੈਂ ਕਰੰਟ ਲੱਗ ਲੱਗਾ, ਮੈਂ ਤਦ ਮੁੰਡਿਆਂ ਨਾਲ।
ਚਲੋ ਠੀਕ ਆ, ਕਰੰਟ ਲੱਗੇ ਡਰ ਨਾਲ ਦੱਸਤਾ। ਉਹ ਮੁੰਡਿਆਂ ਦਾ ਕੋਈ ਫੋਨ ਨੰਬਰ ਹੈਗਾ ਉਹਨਾਂ ਦਾ?
ਕਿਹਦਾ ਨੰਬਰ ਹੈ?
ਨਹੀਂ ਭਾਜੀ, ਨੰਬਰ ਹੈ ਮੇਰੇ ਕੋਲ, ਮੋਟਰਸਾਈਕਲ ਵੀ ਹੈ।
ਤੇ ਆਹ ਚਾਬੀ, ਚਾਬੀ।
ਨਹੀਂ, ਉਹ ਦੱਸਤਾ ਭਾਜੀ।
ਉਹ ਨਹੀਂ, ਨਹੀਂ, ਨਹੀਂ ਲਾਉਂਦਾ। ਚਾਬੀ ਤੇ ਕੋਲ ਕਿੱਥੋਂ ਆਈ ਮੋਟਰਸਾਈਕਲ ਦੀ? ਚਾਬੀ ਕਿੱਦਾਂ ਮੋਟਰਸਾਈਕਲ ਦੀ ਆਈ ਤੇਰੇ ਕੋਲ?
ਮੋਟਰਸਾਈਕਲ ਜੇਬ ਚ ਲੈ ਗਈ, ਤੇਲ ਹੈ ਨਹੀਂ।
ਮੋਟਰਸਾਈਕਲ ਕਿੱਥੇ ਲਾ ਕੇ ਆਇਆ ਫੇਰ?
ਮੋਟਰਸਾਈਕਲ ਘੂਗਲੇ ਹੀ ਲੱਗਾ।
ਘੂਗਲੇ ਲੱਗਾ?
ਕਿਹਦੇ ਘਰ, ਕਿਹਦੇ ਘਰ ਲੱਗਾ?
ਉਹ ਸੱਤੇ ਘਰ।
ਕਿਹੜਾ ਸੱਤਾ? ਸੱਤਾ?
ਪੁੱਛੀ ਵਾਲੇ ਮੋਟਰਸਾਈਕਲ ਉੱਥੇ ਲੱਗਾ ਆ।
ਕਿਹੜਾ ਸੱਤਾ?
ਭਾਈ, ਤੁਹਾਨੂੰ ਸੱਚੀ ਗੱਲ ਦੱਸਾਂ ਮੈਂ?
ਸੱਚੀ ਦੱਸੀ ਆ, ਝੂਠ ਨਾ ਬੋਲੀ।
ਸੱਚੀ ਗੱਲ ਦੱਸਾਂ? ਉਹ ਤਾਂ ਚਾਬੀ ਘਰ ਪਈ ਤੇ ਉਦਾਂ ਮੈਂ ਜੇਬ ਚ ਪਾ ਲਈ ਮੋਟਰਸਾਈਕਲ।
ਨਹੀਂ, ਨਹੀਂ, ਮੋਟਰਸਾਈਕਲ।
ਹਾਂ, ਮੋਟਰਸਾਈਕਲ ਨਹੀਂ ਆ।
ਏਦਾਂ ਫੁੱਦੂ ਨਾ ਬਣਾ।
ਨਾਲੇ ਤੂੰ ਕਹਿਣ ਡਿਆ ਘੂਗਲੇ ਲੱਗਾ।
ਚੋਰੀ ਕੀਤਾ ਹੋਵੇਗਾ ਮੋਟਰਸਾਈਕਲ, ਚਾਹੇ ਤੂੰ ਕਿਤੇ ਲਾ ਕੇ ਆ।
ਲੈ ਚਾਬੀ ਕੱਢ ਲਓ ਭਰਾ, ਚਾਬੀ ਲਾ।
ਚਾਬੀ ਅਸੀਂ ਫੋਨ ਤੇ ਲੈਣੀ ਆ।
ਮੋਟਰਸਾਈਕਲ ਹੈ ਨਹੀਂ ਮੇਰੇ ਕੋਲ। ਮੈਂ ਉਹਦਾ ਚਾਬੀ ਪਾਈ ਜੇਬ ਚ।
ਪਾ ਕੀ ਕਰਨਾ ਭੈਣ ਨੂੰ, ਦੋ ਤਿੰਨ ਝਟਕੇ ਦੇ ਵੇਖੀ ਬੋਲਦਾ ਸਭ ਕੁਝ ਤੋਤੇ।
ਨਹੀਂ ਤਾਂ, ਆਹੋ।
ਨਹੀਂ ਭਾਈ।
ਉਹ ਨਹੀਂ ਲਾਉਂਦਾ ਯਾਰ, ਨਹੀਂ।
ਮੈਂ ਮੇਰੇ ਘਰ ਚੱਲ ਜਾਓ ਮੇਰੇ ਨਾਲ, ਮੇਰੇ ਉੱਥੇ ਜਾ ਕੇ ਜੀਆਂ ਨੂੰ ਫੜਕਾ ਦਿਓ ਭਰਾ।
ਉਹ ਨਹੀਂ, ਨਹੀਂ, ਕੋਈ ਨਹੀਂ, ਨਹੀਂ ਕਹਿੰਦਾ, ਨਹੀਂ ਕਹਿੰਦਾ ਯਾਰ, ਤੂੰ
ਭਾਈ ਝਟਕੇ।
ਨਹੀਂ ਲਾਉਂਦੇ।
ਮੈਨੂੰ ਜੋਗਾ ਨਹੀਂ, ਮੈਂ ਮਰ ਜਾਣਾ
ਉਹ ਨਹੀਂ ਲਾਉਂਦੇ ਯਾਰ, ਨਹੀਂ ਲਾਉਂਦੇ। ਬਾ ਹੋਰ ਕੋਈ, ਹੋਰ ਕੋਈ, ਨਹੀਂ, ਨਹੀਂ, ਕੋਈ ਨਹੀਂ ਕਹਿੰਦੇ। ਹੋਰ ਕੋਈ ਹੈਗਾ ਤੇਰੇ ਨਾਲ, ਦੱਸ ਦੇ ਹੁਣ।
ਘੂਗਲੇ ਮੋਟਰਸਾਈਕਲ ਕਿੱਥੇ ਲਾਇਆ ਤੂੰ ਇਹਦਾ?
ਭਾਜੀ, ਮੇਰਾ ਮੋਟਰਸਾਈਕਲ ਹੀ ਨਹੀਂ ਉਹ।
ਕਰਨਾ ਕੀ ਕਰਨਾ?
ਫੁੱਫੜ।
ਇੱਕ ਮਿੰਟ, ਇੱਕ ਮਿੰਟ।
ਫੁੱਫੜ ਘਰ ਚਾਬੀ ਆ, ਫੁੱਫੜ ਘਰ ਚਾਬੀ ਹੈ ਨਹੀਂ, ਮੇਰੇ ਕੋਲ ਮੋਟਰਸਾਈਕਲ ਹੈ ਨਹੀਂ।
ਕਿਹੜਾ ਕਿਹੜਾ?
ਦੱਸਤਾ ਭਾਜੀ।
ਦੱਸਤਾ, ਦੱਸਤਾ।
ਮੈਂ ਮੋਟਰਸਾਈਕਲ ਹੈ ਨਹੀਂ, ਚਾਬੀ ਘਰ ਵਾਪਸ।
ਚੱਲ ਠੀਕ ਆ।
ਚੱਲ ਠੀਕ ਆ, ਅੱਗੇ, ਅੱਗੇ, ਅੱਗੇ।
ਪਈ ਜੇਬ ਚ ਪਾ ਲਈ ਮੈਂ ਕੋਲ ਮੋਟਰਸਾਈਕਲ।
ਕਿਹੜੇ ਤਿੰਨ ਕਿਹੜੇ ਲੈ ਲਏ ਨਾ ਇਹਨੇ?
ਲੈ ਲੈ, ਲੈ ਲੈ। ਅੱਗੇ।
ਮੇਰੇ ਕੋਲ ਫੋਨ ਹੈ ਨਹੀਂ ਆ।
ਮੁੰਡੇ ਤਿੰਨ ਕਿਹੜੇ ਕਿਹੜੇ ਆ?
ਉਹ ਲਿਆ ਤੇ ਨਾਲ ਲਿਆ। ਹਾਂ, ਹੋਰ ਕੋਈ ਕੀਤੀ ਚੋਰੀ? ਹੋਰ ਕੋਈ ਕੀਤੀ ਚੋਰੀਆਂ?
ਨਹੀਂ, ਬਸ ਭਾਜੀ।
ਪਹਿਲੀ ਚੋਰੀ ਕੀਤੀ ਆ? ਤੈਨੂੰ ਮੈਂ ਪਤਾ ਨਹੀਂ ਲੱਗਾ, ਦਿਨੇ ਕਰਨ ਲੱਗ ਪਿਆ ਇੱਥੇ। ਨਹੀਂ, ਨਹੀਂ, ਉਹ ਤੈਨੂੰ ਛੱਡ ਦਿੰਦੇ ਆ, ਛਡਾ ਦਿੰਦਾ, ਕੋਈ ਗੱਲ ਨਹੀਂ। ਕੀ ਨਸ਼ਾ ਕਿਹੜਾ ਕਰਦਾ?
ਤੇਰੀ ਭੈਣ ਬਿਨਾ ਸਾਲਿਆ ਤੂੰ ਫਸਿਆ ਹੁਣ ਮਾਰ।
ਉਹ ਨਸ਼ਾ ਕਿਹੜਾ ਕਰਦਾ ਅੱਗੇ?
ਭਾਜੀ, ਪੈਗ ਲਾਉਣਾ ਤੇ ਬੀੜੀ ਸਿਗਰਟ ਪੀਣਾ।
ਬੀੜੀ ਪੀਣੀ ਆ?
ਨਹੀਂ, ਮੈਂ ਪੈਗ ਲਾਉਣਾ ਤੇ ਬੀੜੀ ਲਾਉਣਾ ਬਸ।
ਹੋਰ ਚਿੱਟਾ ਚੁੱਟਾ ਕੋਈ?
ਨਾ, ਨਾ, ਆਹ ਰੱਬ ਕਸਮ, ਰੱਬ।
ਇਹ ਰੱਬ ਦੇ ਘਰ ਇਹ ਕੀ ਕਰਨ ਆ ਗਿਆ ਇੱਥੇ?
ਆ ਵੇ ਲਓ, ਆ ਵੇ
ਹੈਲੋ।
ਤੂੰ ਬੋਲਣ ਡਿਆ ਝੂਠ।
ਉਹ ਗੱਲ ਸੁਣ।
ਉਹ ਵੇਖ ਲੈ, ਤਾਰ ਰੱਖੀ ਕੱਛਾ ਪਿੰਡ।
ਉਹ ਗੱਲ ਸੁਣ, ਉਹ ਇੱਧਰ ਕਰ। ਉਹ ਇੱਥੋਂ ਦਾ ਹੈਗਾ।
ਅੰਕਲ, ਉਹ ਨਹੀਂ ਤਾਂ ਕਰਕੇ ਲੈ ਮਰਮਾ।
ਉਹ ਗੱਲ ਸੁਣ, ਉਹ ਇੱਥੋਂ ਦਾ ਹੈਗਾ ਕੋਈ ਚਿੱਬਾ ਜਲਾਲਪੁਰ ਦਾ, ਹੋਰ ਕੋਈ ਲਾਗੇ ਤੇਰੇ ਨਾਲ, ਬਗੋਲਾਂ ਦਾ, ਕੋਈ ਭੱਟੀਆਂ ਦਾ?
ਅੰਕਲ ਜੀ, ਮੈਂ ਕਿਸੇ ਦਾ ਨਾਂ ਨਹੀਂ ਲਾ ਸਕਦਾ।
ਨਹੀਂ ਹੈਗਾ, ਨਹੀਂ, ਨਹੀਂ ਹੈਗੇ। ਫੇਰ ਠੀਕ ਆ।
ਤਿੰਨ ਜਣੇ ਸੀ, ਚਾਰ ਜਣੇ ਸੀ ਤੁਸੀਂ ਟੋਟਲ?
ਉਹ ਦੱਸੇ, ਦੱਸੇ।
ਟੋਟਲ ਚਾਰ ਜਣੇ ਆ ਨਾ?
ਤਿੰਨ ਜਣੇ।
ਸਾਲਾ ਮੈਨੂੰ ਉੱਥੇ ਆਹ ਫੜਾਈ ਭਾਈ, ਫੜਾਈ ਮੈਨੂੰ ਉੱਥੇ ਤਿੰਨ ਜਣੇ ਕਹਿੰਦਾ, ਤਿੰਨ ਜਣੇ ਹੋਰ ਆ।
ਦੱਸ ਦੇ ਹੈਗਾ, ਹਜੇ ਵੀ ਦੱਸ ਦੇ।
ਨਹੀਂ ਅੰਕਲ, ਸੱਚ ਦੱਸਤਾ ਵੇਲੋ ਨਾ ਮਾ।
ਨਹੀਂ, ਨਹੀਂ ਕਰਦਾ।
ਓਏ, ਬੰਦਾ ਘੱਟ ਦੱਸਣ ਡਿਆ।
ਧਿਆਨ ਨਾਲ ਫੜੀਂ ਯਾਰ, ਕਰੰਟ ਬੜਾ ਜ਼ਬਰਦਸਤੀ ਇਹ ਚ।
ਦੱਸਤਾ ਵਾ, ਦੱਸਤਾ ਭਾਜੀ ਸਾਰਾ।
ਹੈਂ?
ਮੈਂ ਪਤਾ ਭਾਜੀ।
ਤੂੰ ਕਿਹਾ ਵੀ ਇੱਕ ਮੈਂ ਤੇ ਤਿੰਨ ਜਣੇ ਹੋਰ।
ਨਹੀਂ, ਪਰ ਦੋ ਜਣੇ ਆ ਗਏ, ਮੈਂ ਤਿੰਨ ਜਣੇ, ਤਿੰਨ ਜਣੇ।
ਨੰਬਰ ਕੀ ਆ? ਨੰਬਰ ਬੋਲ।
ਭਾਜੀ, ਭਾਜੀ, ਮੇਰੇ ਕੋਲ ਫੋਨ ਵੀ ਨਹੀਂ, ਮੋਟਰਸਾਈਕਲ ਚਾਬੀ।
ਹੁਣੇ ਨੰਬਰ ਬੋਲਣਾ ਉਹਨਾਂ ਦਾ।
ਚਾਬੀ ਭੂਆ ਘਰ ਤੇ ਮੈਂ ਤਾਂ ਕਰਕੇ।
ਨਾ, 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 ਨਾ ਕਰੀਂ, ਨਾ ਕਰੀਂ।
ਬਾਬਾ ਮਾਰਿਆ ਬਰਾੜ ਜੀ ਗਰੰਟੀ ਇਹਦੇ ਚ।
ਨਾ ਕਰੀਂ, ਨਾ ਕਰੀਂ ਯਾਰ, ਉਹ ਨਾ ਲਾਈਂ, ਉਹ ਨਾ ਲਾਈਂ।
ਬਹੁਤ
ਮੇਰੇ ਪਿਓ ਆ, ਮੈਂ ਤਿੰਨ ਜਣੇ, ਮੈਂ ਤਿੰਨ ਜਣੇ ਤਾਂ ਤੇ ਤੀਜਾ ਪਾ ਕੇ ਮੈਂ ਭਾਜੀ ਤਿੰਨ ਜਣੇ। ਮੈਂ ਤਾਂ ਕਰ ਮੈਂ ਪਿਓ ਮੈਂ ਕਰੰਟ ਤੋਂ ਡਰਦਾ ਭਾਜੀ, ਸੱਚ ਦੱਸਤਾ ਵਾ।
ਉਹ ਨਹੀਂ ਕਹਿੰਦਾ, ਨਹੀਂ ਕਹਿੰਦਾ।
ਚੱਲ ਉਹਨਾਂ ਦੇ ਫੋਨ ਨੰਬਰ ਦੱਸ ਦੇ।
ਫੋਨ ਨੰਬਰ ਕੀ ਉਹਨਾਂ ਦੇ?
ਮੈਂ ਤੇਰੇ ਤੋਂ ਡਰਦੇ ਭਾਜੀ।
ਨੰਬਰ ਆ ਉਹਨਾਂ ਦਾ ਕੋਈ?
ਭਾਜੀ, ਭਾਜੀ, ਮੇਰੇ ਕੋਲ ਫੋਨ ਹੀ ਨਹੀਂ ਆ।
ਉਹਦਾ ਪਿਓ ਦਾ ਨਾਂ ਕੀ ਆ?
ਦਮੜਾ ਮੁੜਾ।
ਹੈਂ?
ਹੋ ਹੀ ਨਹੀਂ ਸਕਦਾ।
ਉਹਦੇ ਪਿੱਛੇ ਚਲੋ, ਪਿੱਛੇ ਚਲੋ। ਉਹਦੇ ਪਿਓ ਦਾ ਨਾਂ ਕੀ ਆ?
ਇੱਕ ਜਿਹੜਾ ਪਿੰਡ ਆ ਨਾ।
ਤੁਹਾਡੇ ਪਿੰਡ ਦਾ?
ਆਹ, ਤੇ ਉਹ ਆਹ, ਲਖਨਪੁਰ ਦੇ ਨਾਮ ਆ, ਉਹਦੇ ਪਿਓ ਦਾ ਨਾਮ ਵਿਲੀਅਮ ਆ।
ਲਖਨਪੁਰ ਦਾ?
ਤੇ ਮੁੰਡੇ ਦਾ
ਮੁੰਡੇ ਦਾ ਕੀ ਨਾਂ?
ਮੁੰਡੇ ਦਾ ਐਮਪੀ।
ਐਮਪੀ।
ਹਾਂ।
ਵੇਖ ਲਾ, ਮੈਂ ਹੈਪੀ ਨੂੰ ਫੋਨ ਕਰਕੇ ਪੁੱਛ ਲੈਣਾ ਹੀ ਹੁਣੇ ਹੀ।
ਆਹੋ।
ਹੈਪੀ, ਖਲੋ ਜਾ।
ਜੇ ਤੂੰ ਝੂਠ ਵੀ ਨਾ ਲਿਆ,
ਭਾਜੀ, ਫੜੋ, ਭਾਜੀ, ਤਾਰ ਫੜੀ ਭਾਜੀ, ਭਾਜੀ, ਤਾਰ ਫੜੀ।
ਚੁੱਪ ਕਰ, ਕਰੰਟ ਬੜਾ ਈ ਹੋਏ।
ਲਾ ਜੀ ਤੂੰ ਲਾ।
ਭਾਜੀ, ਜੇ ਮੈਂ ਸੱਚ ਬੋਲਦਾ, ਮੈਨੂੰ ਸਾੜ ਦੋ।
ਸਾੜ ਦਾਂਗੇ ਤੈਨੂੰ, ਕੱਖ ਨਹੀਂ ਕਹਿੰਦੇ। ਓਏ। ਤੈਨੂੰ ਕੱਖ ਨਹੀਂ ਕਹਿੰਦੇ।
ਮੁੰਡਾ ਨਾ ਐਮਪੀ ਹੈ ਨਾ?
ਭਾਜੀ,
ਜਿਹੜਾ ਘੂਗਲੇ ਦਾ ਉਹਨਾਂ ਦਾ।
ਇਹ ਹੈਪੀ ਨੂੰ ਆ ਵੇਲਾ, ਹੈਪੀ ਨੂੰ ਫੋਨ ਲਾ ਲਗਾ।
ਜੇ ਮੈਂ ਸੱਚ ਬੋਲਦਾ, ਸਾੜ ਦੋ।
ਉਹ ਭਰਾ, ਹੱਥ
ਛੱਡਣਾ ਨਹੀਂ ਤੈਨੂੰ ਅਜੇ। ਅਜੇ ਨਹੀਂ ਛੱਡਣਾ। ਪੂਰੀ ਆਪਣੀ ਤਸੱਲੀ ਕਰਕੇ ਫੇਰ ਦੱਸਾਂਗੇ ਤੈਨੂੰ।
ਛੱਡ ਦਾਂਗੇ ਤੈਨੂੰ, ਛੱਡ ਦਾਂਗੇ।
ਛੱਡ ਦਿੰਦਾ, ਛੱਡ
ਛੱਡ ਦਾਂਗੇ, ਮੈਂ ਗਰੰਟੀ ਦਿੰਦਾ ਤੈਨੂੰ, ਛੱਡ ਦਾਂਗੇ।
ਜੇ ਤੂੰ ਸੱਚ ਨਾ ਦੱਸਿਆ, ਆਹ ਕਰੰਟ ਨੇ ਫੂਕਣਾ ਈ ਤੈਨੂੰ ਸਾਲਿਆ ਇੱਥੇ। ਤੇਰੀ ਭੈਣ ਜਾਂ ਤੇਰੀ ਅਰਥੀ ਜਾਊਗੀ।
ਓ ਪਾਗ।
ਖਲੋ, ਖਲੋ।
ਕੋਈ ਬਣਨੀ ਹੈ, ਗਾਲਾਂ ਕੱਢ।
ਬਾਬਾ,
ਗਲਤ ਨਾ ਬੋਲੋ, ਗਲਤ ਨਾ
ਉਹਦਾ ਘੁਗਲੇ ਦਾ ਮੁੰਡਾ, ਉਹਦਾ ਕੀ ਨਾਂ?
ਉਹਦਾ ਕੀ ਨਾਮ ਮੁੰਡੇ ਦਾ?
ਮੈਂ ਕਿਹਾ ਐਮਪੀ ਕੋਈ ਹੈਗਾ ਇੱਥੇ ਲਖਨਪੁਰ ਐਮਪੀ?
ਘੁਗਲੇ ਵਾਲੇ ਮੁੰਡੇ ਦਾ ਕੀ ਨਾਮ ਸੀ?
ਵਿਲੀਅਮ ਨਾਮ।
ਹੈਗਾ।
ਕੀ ਦੱਸਿਆ ਸੀ?
ਉਹਦੇ ਪਿਓ ਦਾ ਕੀ ਨਾਂ ਆ?
ਵਿਲੀਅਮ ਕੱਪੜੇ ਦਾ ਕੰਮ ਕਰਦਾ ਫਿਰ ਦੁਕਾਨ।
ਬਸ ਬਸ।
ਵਿਲੀਅਮ।
ਵਿਲੀਅਮ ਪੂਰਾ।
ਆਹੋ, ਉਹ ਵੀ ਹੈਗਾ ਹੀ ਉਹ ਵਿੱਚ।
ਵਿਲੀਅਮ।
ਪੂਰਾ ਹੋ ਗਿਆ।